ਸਤਿਨਾਮ।
ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ ਪੰਜਾਬ ਦੀ, ਜਿਹੜਾ ਕਿ ਸਾਰੇ ਵਿਰਸਿਆਂ ਨਾਲੋਂ ਸਾਡਾ ਪੰਜਾਬੀ ਵਿਰਸਾ ਬੇਅੰਤ, ਬੇਸ਼ੁਮਾਰ ਅਮੀਰ ਵਿਰਸਾ ਹੈ। ਸੋ ਇਸ ਵਿਰਸੇ ਦਾ ਇੱਕ ਰੰਗ ਅੱਜ ਅਸੀਂ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ। ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ, ਨਿਊ ਪੰਜਾਬ ਨਿਊਜ਼ ਦੇ ਰਾਹੀਂ ਪਿੰਡ ਮਰਗਿੰਦਪੁਰ ਛੋਟੀ ਮੱਕੀ। ਇੱਥੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਹੋਏ ਨੇ। ਇੱਥੇ ਇਸ ਧਰਤੀ ਨੂੰ ਭਾਗ ਲੱਗਿਆ, ਗੁਰਦੁਆਰਾ ਸਾਹਿਬ ਬਣਿਆ ਤੇ ਆਪਾਂ ਇਸ ਟਾਈਮ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਪ੍ਰਬੰਧਕ ਕਮੇਟੀ ਸਮੇਤ ਬਾਬਾ ਸੁਖਚੈਨ ਸਿੰਘ ਜੀ ਇਸ ਡੇਰੇ ਦੇ ਜੋ ਮੁੱਖ ਸੇਵਾਦਾਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਜੋ ਇਹ ਸਥਾਨ ਹੈ ਧੰਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਦੀ ਚਰਨ ਛੋਹ ਪਾਵਨ ਸਥਾਨ ਨਗਰ ਮਰਗਿੰਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਥਿਤ ਹੈ।
ਵਾਹ।
ਇੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਦੋਂ ਚੰਦੂ ਦਾ ਪਾਪੀ ਦਾ ਅੰਤ ਕਰਕੇ ਲਾਹੌਰ ਤੋਂ ਵਾਪਸ ਆਉਂਦੇ ਨੇ, ਉਦੋਂ ਮਹਾਰਾਜ ਜੀ ਇੱਥੇ ਚਰਨ ਪਾ ਕੇ ਗਏ ਨੇ। ਇਹ ਪਹਿਲਾਂ ਜਗ੍ਹਾ ਛੋਟੀ ਸੀ, 40 ਸਾਲ ਤੋਂ ਇਹ 40-50 ਸਾਲ ਤੋਂ ਇਹ ਜਗ੍ਹਾ ਜਿਹੜੀ ਪ੍ਰਤੱਖ ਹੋਈ ਹੈ। ਇਸ ਜਗ੍ਹਾ ਦੇ ਉੱਤੇ ਮਹਾਂਪੁਰਖ ਬੇਅੰਤ ਸੰਗਤਾਂ ਆਉਂਦੀਆਂ ਰਹੀਆਂ, ਸੇਵਾ ਕਰਦੇ ਰਹੇ। ਉਹਦੇ ਨਾਲ ਨਾਲ 85 ਦੇ ਵਿੱਚ, 1985 ਦੇ ਵਿੱਚ ਬਾਬਾ ਜੀ ਬਾਬਾ ਖੜਕ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਖ, ਉਹ ਵੀ ਇਸੇ ਨਗਰ ਦੇ ਹੋਏ ਨੇ।
ਹਾਂਜੀ। ਵਾਹ ਜੀ।
ਉਹਨਾਂ ਨੂੰ ਸੰਗਤਾਂ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ ਆਪ ਜੀ ਦਾ ਨਗਰ ਹੈ ਤੇ ਉੱਥੇ ਕੋਈ ਸੇਵਾ ਕਰੀਏ। ਫਿਰ ਉਹਨਾਂ ਨੇ ਆਖਿਆ ਵੀ ਅਸੀਂ ਪ੍ਰਣ ਕੀਤਾ ਕਿ ਨਗਰ ਨਹੀਂ ਜਾਣਾ, ਅਸੀਂ ਸੇਵਾ ਤੇ ਆਏ ਹਾਂ, ਅਸੀਂ ਸੇਵਾਦਾਰ ਇੱਥੇ ਭੇਜ ਦਿੰਦੇ ਹਾਂ।
ਵਾਹ।
ਉਹਨਾਂ ਨੇ ਮਹਾਂਪੁਰਖ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜ਼ਾਨ ਸਿੰਘ ਜੀ, ਛਾਬੜੀ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਹੁਕਮ ਲਾ ਕੇ ਇਸ ਨਗਰ ਦੇ ਵਿੱਚ ਉਹਨਾਂ ਨੇ ਸੇਵਾ ਵਾਸਤੇ ਭੇਜਿਆ।
ਵਾਹ ਜੀ।
85 ਦੇ ਵਿੱਚ ਇੱਥੇ ਸੇਵਾ ਲੱਗੀ। ਉਸ ਤੋਂ ਅਗਾਂਹ ਚੱਲਦੀ ਚੱਲਦੀ ਸੇਵਾ ਜਿਹੜੀ ਉਹ ਇਸ ਤਰ੍ਹਾਂ ਚੱਲਦੀ ਰਹੀ। ਮਹਾਂਪੁਰਖ ਆਪ ਸੱਚਖੰਡ ਪਿਆਨਾ ਕਰ ਗਏ। ਫਿਰ ਉਸ ਤੋਂ ਬਾਅਦ ਉਹਨਾਂ ਦੀ ਜੋ ਸੰਪਰਦਾਇ ਸੀ ਉਹ ਨਹੀਂ ਰਹੀ, ਕਿਉਂਕਿ ਥੋੜ੍ਹੀ ਰਹੀ। ਉਹਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੇ ਜਥੇਦਾਰ ਨੇ, ਉੱਥੇ ਉੱਥੇ ਉਹਨਾਂ ਦੀ ਕਾਰ ਸੇਵਾ ਜਿਹੜੀ ਚੱਲ ਰਹੀ ਹੈ। ਇੱਥੇ ਜਿਹੜੇ ਬਾਬਾ ਸੁਖਚੈਨ ਸਿੰਘ ਜੀ ਆ, ਉਹਨਾਂ ਨੂੰ 35 ਸਾਲ ਤੋਂ ਇੱਥੇ ਹੋ ਗਏ ਆਇਆਂ ਨੂੰ। ਸਾਰੀ ਅਵਸਥਾ ਉਹਨਾਂ ਨੇ ਇੱਥੇ 35 ਸਾਲ ਤੋਂ ਲੈ ਕੇ ਗੁਰੂ ਘਰ ਦੀ ਅਣਥੱਕ ਸੇਵਾ ਕੀਤੀ ਉਹਨਾਂ ਨੇ। ਹੜ ਤਾਂ ਬਹੁਤ ਕੀਤਾ। ਜਦੋਂ ਜ਼ਿਆਦਾ ਮਾਹੌਲ ਖਰਾਬ ਸੀ ਕਹਿ ਦਿੰਦੇ ਆ, ਉਸ ਸਮੇਂ ਦੇ ਵਿੱਚ ਇੱਥੇ ਕੋਈ ਨਹੀਂ ਸੀ ਆਉਂਦਾ, ਕਿਉਂਕਿ ਡਰ ਹੀ ਲੋਕਾਂ ਨੂੰ ਇੰਨਾ ਪਿਆ ਹੋਇਆ ਸੀ। ਤੇ ਇਸ ਕਰਕੇ ਬਾਬਾ ਜੀ ਇਕੱਲੇ ਇੱਥੇ ਰਹਿ ਕੇ ਸਹਿਜ ਪਾਠ ਉਹਨਾਂ ਨੇ ਹਰ ਮੱਸਿਆ ਦੇ ਉੱਤੇ ਸਹਿਜ ਪਾਠ ਕਰਨਾ ਔਰ ਹਰ ਰੋਜ਼ ਸੁਖਮਨੀ ਸਾਹਿਬ ਦਾ ਜਾਪ। ਮਹਾਂਪੁਰਖਾਂ ਨੇ ਬੜੀ ਤਪੱਸਿਆ ਕੀਤੀ। ਅੱਠੀਂ ਅੱਠੀਂ ਪਹਿਰੀ ਪ੍ਰਸ਼ਾਦਾ ਛਕ ਕੇ ਉਹਨਾਂ ਨੇ ਇਸ ਗੁਰੂ ਘਰ ਦੀ ਸੇਵਾ ਕੀਤੀ। ਉਸ ਤੋਂ ਉਪਰੰਤ ਨਗਰ ਨੇ ਸਾਥ ਦਿੱਤਾ। ਫਿਰ ਇਹ ਦਰਬਾਰ ਦੀ ਸੇਵਾ ਬਾਬਾ ਜੀ ਬਾਬਾ ਦੀਵਾਨ ਸਿੰਘ ਜੀ ਕਰਵਾ ਗਏ ਸਨ। ਜੋ ਸਰੋਵਰ ਦੀ ਸੇਵਾ ਹੈ, ਉਹ ਬਾਅਦ ਵਿੱਚ ਨਗਰ ਦੀਆਂ ਸੰਗਤਾਂ ਨੇ ਨਾਲ ਰਲ ਕੇ ਬਾਬਾ ਜੀ ਬਾਬਾ ਸੁਖਚੈਨ ਸਿੰਘ ਜੀ ਪੱਥਰ ਦੀ ਸੇਵਾ, ਫਿਰ ਗੁਰੂ ਕੇ ਲੰਗਰ ਦੀ ਸੇਵਾ ਫਿਰ ਦੀਵਾਨ ਹਾਲ ਦੀ ਸੇਵਾ ਜਿਹੜੀ, ਉਹਦੀ ਸੇਵਾ ਕਰਵਾਈ ਆ। ਹੁਣ 3 ਲੱਖ ਦੇ ਕਰੀਬ ਇੱਕ ਗੇਟ ਚੜ੍ਹਿਆ ਹੋਇਆ ਸਟੀਲ ਦਾ, ਆਪ ਜੀ ਸੰਗਤਾਂ ਨੂੰ ਵਿਖਾ ਸਕਦੇ ਜੀ।
ਵਾਹ ਜੀ।
ਉਹ ਵੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੋਇਆ ਹੈ।
ਵਾਹ ਜੀ।
ਮਹਾਂਪੁਰਖਾਂ ਨੇ ਘੋਰ ਤਪੱਸਿਆ ਕਰਕੇ ਇਸ ਸਥਾਨ ਨੂੰ ਚਾਰ ਚੰਨ ਲਾਏ ਨੇ। ਅੱਜ ਜਿਹੜਾ ਇਸ ਸਥਾਨ ਤੇ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਇੱਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਆਉਣ ਦੀ, ਚਰਨ ਪਾਉਣ ਦੀ ਖੁਸ਼ੀ ਦੇ ਵਿੱਚ ਪਹਿਲਾਂ 9 ਹਾੜ ਨੂੰ ਜੋੜ ਮੇਲਾ ਹੋਇਆ ਕਰਦਾ ਸੀ। ਮਨਿਆਲੇ ਨਗਰ ਦੇ ਵਿੱਚ ਵੀ ਜੋੜ ਮੇਲਾ 9 ਹਾੜ ਨੂੰ ਹੋਇਆ ਕਰਦਾ ਸੀ। ਉਹਦੇ ਵਿੱਚ ਸਾਰੀਆਂ ਸਿੱਖਾਂ ਨੇ, ਸਾਰਿਆਂ ਨੇ ਬਚਨ ਕਰਕੇ ਵੀ ਆਪਾਂ ਇੱਕ ਦਿਨ ਦਾ ਅੱਗਾ ਪਿੱਛਾ ਕਰ ਲਈਏ। ਫਿਰ ਇੱਥੇ 10 ਹਾੜ ਵਾਲੇ ਦਿਨ ਇਹ ਜੋੜ ਮੇਲਾ 24 ਜੂਨ ਨੂੰ ਮਨਾਇਆ ਜਾਂਦਾ ਹੈ ਹਰ ਸਾਲ ਬੜੀ ਧੂਮ-ਧਾਮ ਦੇ ਨਾਲ।
ਇਹ ਕਿੰਨਾ ਕੁ ਪੁਰਾਣਾ ਤੇ ਕਿੰਨਾ ਕੁ ਹੋ ਸਕਦਾ ਹੈ?
ਇਹ 50 ਸਾਲ ਤੋਂ ਉੱਪਰ ਹੋ ਸਕਦਾ ਵਾ। ਜੋ ਮੇਰੀ ਉਮਰ ਜਿਹੜੀ 50 ਸਾਲ ਦੀ ਹੋ ਗਈ, ਜਦੋਂ ਮੈਂ ਛੋਟਾ ਸੀ ਉਦੋਂ ਇੱਥੇ ਦੋ ਕੋਠੜੀਆਂ ਸੀ ਸਾਡੇ ਪਿੱਛੇ ਬੰਨੇ, ਉੱਥੇ ਗੁਰੂ ਮਹਾਰਾਜ ਦੀ ਸੇਵਾ ਹੁੰਦੀ ਸੀ। ਉਹ ਜਿਹੜਾ ਸਥਾਨ ਹੈ ਜਿੱਥੇ ਪਿੱਪਲ ਆ, ਉੱਥੇ ਇੱਕ ਟਿੱਬਾ ਸੀ ਬੜਾ ਤਗੜਾ, ਉੱਥੇ ਕੱਚਾ ਕੋਠਾ ਸੀ, ਉੱਥੇ ਇਹੋ ਚੀਜ਼ ਸੀ। ਉਸ ਤੋਂ ਬਾਅਦ ਬਾਅਦ ਸੇਵਾ ਇਹ ਸਾਰੀ ਹੋਈ।
ਤਾਂ ਹੀ ਗੁਰਦੁਆਰਾ ਟਿੱਬਾ ਸਾਹਿਬ ਆਇਆ।
ਤਾਂ ਹੀ ਗੁਰਦੁਆਰਾ ਟਿੱਬਾ ਸਾਹਿਬ ਆਈਦਾ ਜੀ। ਚਰਨ ਛੋਹ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ, ਉਹਨਾਂ ਦੇ ਚਰਨ ਪਏ ਕਰਕੇ ਇੱਥੇ ਰੇਤਾ ਦੇ ਟਿੱਬੇ ਹੋਣ ਕਰਕੇ ਇਹਦਾ ਨਾਮ ਗੁਰਦੁਆਰਾ ਟਿੱਬਾ ਸਾਹਿਬ। ਅੱਜ 17 ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਹੋਏ ਆ। 16 ਪਰਿਵਾਰਾਂ ਨੇ ਰਖਾਏ ਸੀ। ਇੱਕ ਸਮੂਹ ਸੰਗਤ ਮੱਖੀ ਕਲਾਂ, ਮਰਗਿੰਦਪੁਰਾ, ਸੇਲ ਸ਼ਹਿਰਾਂ ਦੀ ਸੰਗਤ ਨੇ, ਸਾਰੀਆਂ ਸੰਗਤਾਂ ਨੇ ਰਲ ਕੇ ਇੱਕ ਸੰਯੋਗ ਦੇ ਨਾਲ ਜੋੜ ਮੇਲਾ ਮਨਾਉਣ ਵਾਸਤੇ ਇੱਕ ਸ੍ਰੀ ਅਖੰਡ ਪਾਠ ਸੰਗਤਾਂ ਵੱਲੋਂ, 16 ਸ੍ਰੀ ਅਖੰਡ ਪਾਠ ਸਾਹਿਬ ਵੱਖ-ਵੱਖ ਪਰਿਵਾਰਾਂ ਵੱਲੋਂ, ਜਿਨ੍ਹਾਂ ਦੇ ਵਿੱਚ ਦੋ ਪਰਿਵਾਰ ਜਿਨ੍ਹਾਂ ਦੋ ਦੋ ਅਖੰਡ ਪਾਠ ਵੀ ਰਖਾਏ। ਇੱਕ ਪਰਿਵਾਰ ਸਾਡੇ ਨਗਰ ਦੇ ਇੱਥੇ ਰਹਿ ਕੇ ਸੇਵਾ ਕੀਤੀ ਉਹਨਾਂ ਨੇ, ਮਾਇਆ ਵੀ ਦਿੱਤੀ, ਆਪਦੇ ਹੱਥੀਂ ਸੇਵਾ ਵੀ ਕੀਤੀ ਤੇ ਗ੍ਰੰਥੀ ਸਿੰਘਾਂ ਦੀ ਸੇਵਾ ਵੀ ਕੀਤੀ। ਗੁਰੂ ਮਹਾਰਾਜ ਦੀ ਗੁਰਬਾਣੀ ਵੀ ਸਰਵਣ ਕਰਕੇ ਉਹਨਾਂ ਲਾਭ ਪ੍ਰਾਪਤ ਕੀਤਾ ਜੀ।
ਵਾਹ ਯਾਰ। ਹੋਰ?
ਹੋਰ ਸਾਡੇ USA ਤੋਂ ਭਾਈ ਰੇਸ਼ਮ ਸਿੰਘ ਜੀ ਸਾਡੇ ਪਿਆਰ ਵਾਲੇ ਨੇ, ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ, ਫਿਰ ਉਹਨਾਂ ਨੇ ਇੱਕ ਸਾਡਾ ਸੁਨਹਿਰਾ ਜੀ ਸਰਦਾਈ ਦੇ ਰਗੜੇ ਲਾਈਦੇ ਆ, 7000 ਰੁਪਏ ਦਾ ਸੁਨਹਿਰਾ, 5000 ਦੀ ਸ਼ਹੀਦੀ ਦੇਗਾਂ ਦੀ ਰਸਤ, ਹੋਰ ਬੇਅੰਤ ਰਸਤਾ, ਜੂਸ ਦੇ ਵਿੱਚ 5000 ਦਮੜਾ, ਉਹਨਾਂ ਦੇ ਅਥਾਹ ਸੇਵਾ, ਉਹਨਾਂ ਦਾ ਜਿਹੜਾ ਪਿਆਰ ਆ ਉਹ ਇਸ ਸਥਾਨ ਦੇ ਨਾਲ।
ਵਾਹ ਜੀ ਵਾਹ।
ਉਹਨਾਂ ਦਾ ਪਰਿਵਾਰ ਜਿਹੜਾ ਇੱਥੇ ਰਹਿੰਦਾ ਉਹ ਸਾਰਾ ਪਹੁੰਚਿਆ, ਉਹ ਆਪ ਸਾਰੇ USA। ਮੈਂ ਬੇਨਤੀ ਕਰਦਾ ਹਾਂ ਕਿ ਧੰਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੇ ਸਥਾਨ ਤੇ ਜੋ ਵੀ ਦੂਰ ਨੇੜੇ ਤੋਂ ਸੰਗਤਾਂ ਪਹੁੰਚੀਆਂ ਨੇ ਜਾਂ ਉਹਨਾਂ ਦਾ ਉਹ ਉੱਥੇ ਬੈਠੇ ਲਾਈਵ ਵੇਖ ਰਹੇ ਨੇ, ਉਹਨਾਂ ਦੀ ਸ਼ਰਧਾ ਇੱਥੇ ਟਿਕੀ ਹੋਈ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਦੀਵਾਨ ਹਾਲ ਦੀ ਸੇਵਾ ਜਿਹੜੀ ਉਹ ਚੱਲ ਰਹੀ ਆ, ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਸੇਵਾ ਕਰਕੇ ਮਨ ਧਨ ਦੇ ਨਾਲ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ। ਉਹਨਾਂ ਮਹਾਂਪੁਰਖਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਗੁਰੂ ਘਰ ਦੀ ਸ਼ਾਨ ਨੂੰ ਹੋਰ ਉੱਚਾ ਵਧਾਈਏ ਜੀ। ਤੇ ਸੰਗਤਾਂ ਦਾ ਧੰਨਵਾਦ ਬਹੁਤ ਬਹੁਤ।
ਬਾਬੇ ਨੂੰ ਆਈ ਸੰਗਤ ਦਾ।
ਮਹਾਂਪੁਰਖਾਂ ਵੱਲੋਂ, ਬਾਬਾ ਸੁਖਚੈਨ ਸਿੰਘ ਹੋਣਾਂ ਵੱਲੋਂ ਆਈਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਗਰ ਨੇ ਬੜਾ ਸਾਥ ਦਿੱਤਾ ਹੈ ਤੇ ਸਾਰੇ ਨਗਰ ਦੀ ਬਹੁਤ ਬਹੁਤ, ਜਿਨ੍ਹਾਂ ਜਿਨ੍ਹਾਂ ਵੱਲੋਂ ਸੇਵਾ, ਕਿਸੇ ਨੇ ਖੰਡ ਦੀ, ਕਿਸੇ ਨੇ ਰਿਫਾਈਂਡ ਦੀ, ਕਿਸੇ ਨੇ ਮੈਦੇ ਦੀ, ਅਸੀਂ ਸਾਰੀ ਸੰਗਤ ਜਿੰਨੇ ਸੇਵਾਦਾਰ ਗੁਰੂ ਦੇ ਇੱਥੇ ਹੈਗੇ ਆ, ਇੱਥੇ ਕੋਈ ਕਮੇਟੀ ਨਹੀਂ ਹੈਗੀ, ਕੋਈ ਪ੍ਰਧਾਨ ਨਹੀਂ ਹੈਗਾ, ਵਾਹ ਜੀ। ਇਹ ਸਾਰੇ ਹੀ ਇੱਥੇ ਸਾਰੇ ਪ੍ਰਧਾਨ ਹੀ ਆ, ਜਿਹਨੂੰ ਕੰਮ ਨੂੰ ਪੈ ਜਾਂਦਾ। ਮਹਾਂਪੁਰਸ਼ ਜਿਹੜੇ ਆ ਨਾ, ਉਹਨਾਂ ਦੇ ਸੰਯੋਗ ਦੇ ਨਾਲ ਜੋ ਸਾਨੂੰ ਕਹਿੰਦੇ ਆ, ਅਸੀਂ ਉਧਰ ਨੂੰ ਭੱਜ ਤੁਰਦੇ ਆ। ਕੱਲ੍ਹ ਜਗੀਰ ਸਿੰਘ ਤੇਰੀ ਆਹ ਡਿਊਟੀ ਹੈ, ਬਿੱਲਾ ਹੈ ਤੂੰ ਆਹ ਕਰ ਲਾ, ਪ੍ਰਧਾਨ ਤੂੰ ਆਹ ਕਰ ਲਾ। ਆਹ ਸਾਡਾ ਪੋਤਰਾ ਹੀ ਲੱਗਦਾ ਹੈ ਅਮਰਵੀਰ ਸਿੰਘ, ਗੁਰਦੁਆਰਾ ਬੁੱਢੇ ਸਾਹਿਬ ਉੱਥੇ ਇਹ ਸੇਵਾ ਨਿਭਾ ਰਹੇ ਬਾਬਾ ਨੇ। 300 ਥਾਲ, 300 ਗਲਾਸ, 300 ਕੌਲੇ, ਕੇਟਲੀਆਂ, ਉੱਥੋਂ ਜਿੰਨੇ ਦਿਨ ਚੱਲੂਗੀ ਉਹਨਾਂ ਦੀ ਖੁਸ਼ੀ ਇਹਦਾ ਹੋ ਸਕਦਾ ਭੇਟ ਹੀ ਕਰ ਦੇਣ, ਉਹਨਾਂ ਦੀ ਚੱਲਦੀ ਸਭ ਉੱਥੇ ਬਾਬੇ ਦੀ ਕਿਰਪਾ ਰਿਕਾਰਡ ਹੋ ਗਈ ਹੈ ਤੇ ਉਹਨਾਂ ਨੇ ਕੀ ਪਤਾ ਕਰ ਹੀ ਨਾ ਦੇਣ, ਅੱਗੇ ਬੰਨੇ ਲਿਖਾ ਕੇ ਦੇ ਹੀ ਨਾ ਦੇਣ।
ਇਹ ਗੱਲ ਰਿਕਾਰਡ ਹੋ ਚੁੱਕੀ ਹੈ।
ਉਹਨਾਂ ਵੱਲੋਂ ਇਹ ਵੀ ਸਾਨੂੰ ਸੰਦੇਸ਼ ਆ ਵੀ ਤੁਸੀਂ ਮਾੜਾ ਜਿਹਾ ਲੈਟਰ ਪੈਡ ਦਿਓ, ਤੁਹਾਨੂੰ ਅਨੰਦਪੁਰੋਂ ਜਿੰਨੇ ਬਰਤਨ ਕਹੋਗੇ ਚੁਕਾ ਦਿੰਦੇ ਆ। ਬਾਕੀ ਜੋ ਵੀ ਗੇਟ ਦੀ ਸੇਵਾ ਹੈ, ਲੰਗਰ ਦੀ ਸੇਵਾ ਹੈ, ਇਹ ਦੋ ਪਿੰਡਾਂ ਨੇ, ਤਿੰਨਾਂ ਪਿੰਡਾਂ ਨੇ ਰਲ ਕੇ ਸੰਯੋਗ ਦੇ ਨਾਲ, ਇਹ ਕਿਸੇ ਇਕੱਲੇ ਦੀ ਨਹੀਂ ਸੇਵਾ, ਇਕੱਲੇ ਦਾ ਕੋਈ ਮੁਥਾਜ ਨਹੀਂ ਹੈਗਾ। ਅਸੀਂ ਉਹਨਾਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤਨ, ਮਨ ਤੇ ਧਨ ਦੇ ਨਾਲ ਸੇਵਾ ਕੀਤੀ ਆ। ਤੇ ਮੈਂ ਉਹਨਾਂ ਵੀਰਾਂ ਦਾ ਵੀ ਜਿਹੜੇ ਮੇਥੋਂ ਸਾਰੇ ਵੱਡੇ ਬਜ਼ੁਰਗ ਆ, ਜਿਵੇਂ ਨੰਬਰਦਾਰ ਸਾਹਿਬ ਆ, ਭਾਈ ਜਰਨੈਲ ਸਿੰਘ ਆ, ਭਾਈ ਜੋਗਿੰਦਰ ਸਿੰਘ ਆ, ਇਹ ਬਿੱਲਾ ਮੇਰਾ ਭਤੀਜਾ, ਅਮਨਵੀਰ ਆ, ਮੈਂ ਆ, ਮੈਂ ਖੁਦ, ਚਲੋ ਮੈਂ ਵੀ ਨਾਲ ਹੀ ਇਹਨਾਂ ਦੇ, ਠੀਕ ਆ। ਸਾਰਿਆਂ ਮੋਢੇ ਨਾਲ ਮੋਢਾ ਜੋੜ ਕੇ, ਕੋਈ ਕਿਸੇ ਦੇ ਮਨ ਦੇ ਵਿੱਚ ਗੁੱਸਾ, ਵੈਰ ਵਿਰੋਧ ਨਹੀਂ ਹੈਗਾ, ਇਹ ਪਿਆਰ ਭਾਵਨਾ ਨਹੀਂ।
ਸ਼ਾਮ ਨੂੰ ਕਬੱਡੀ ਦਾ ਕੋਈ ਮੈਚ?
ਅੱਜ ਸ਼ਾਮ ਨੂੰ 5 ਵਜੇ ਘਰਿਆਲਾ ਕਲੱਬ ਤੇ ਸੁਰ ਸਿੰਘ ਕਲੱਬ, ਦੋ ਕਲੱਬਾਂ 'ਚ ਵੱਡੀ ਕਬੱਡੀ ਹੋਊਗੀ ਤੇ ਬਾਕੀ ਚੜ੍ਹਦੀ ਕਲਾ ਹੈ।
ਤੇ ਕਿਰਪਾ ਕਰੇ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਕੀ
ਨਵੀਂ ਜਨਰੇਸ਼ਨ ਨੂੰ ਇਹੋ ਹੀ ਸੰਦੇਸ਼ ਆ ਵੀ ਨਸ਼ੇ ਛੱਡੋ, ਜੋੜ ਮੇਲੇ ਤਕੜੇ ਹੋ ਕੇ ਮਨਾਈਏ, ਕਬੱਡੀਆਂ ਖੇਡੀਏ ਤੇ ਘੁਲੀਏ ਤੇ ਨਸ਼ਿਆਂ ਤੋਂ ਰਹਿਤ ਰਹੀਏ।
ਪਹਿਲਾਂ ਵਰਗਾ ਪੰਜਾਬ ਲਈਏ।
ਪਹਿਲਾਂ ਵਰਗਾ ਪੰਜਾਬ ਮਾਹੌਲ ਕਰੀਏ ਤੇ ਚੜ੍ਹਦੀ ਕਲਾ ਹੋਵੇ। ਵੇਖੋ ਕਿੰਨੀਆਂ ਰੌਣਕਾਂ ਏ, ਕਿਧਰੇ ਜਲੇਬ ਵਰਤਣ ਡਏ ਨੇ, ਕਿਧਰੇ ਬੂੰਦੀਆਂ, ਕਿਧਰੇ ਪਕੌੜੇ,
ਬੇਅੰਤ ਪ੍ਰਕਾਰ ਦੇ।
ਬੇਅੰਤ ਪ੍ਰਕਾਰ ਦੀਆਂ ਰਸਤਾਂ, ਕਿਸੇ ਗੱਲ ਦੀ ਘਾਟ ਨਹੀਂ। ਇਹ ਬਾਬਿਆਂ ਦੇ ਆਸ਼ੀਰਵਾਦ ਆ। ਵੇਖੋ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਆਏ ਆ, ਸਾਡਾ ਬਾਬਾ ਜਗਰਾਜ ਸਿੰਘ ਜੀ ਆਏ ਆ, ਹੋਰ ਵੀ ਮਹਾਂਪੁਰਸ਼ ਬੜੇ ਪਹੁੰਚੇ ਆ ਤੇ ਬੜੀ ਨਗਰ ਤੇ ਕਿਰਪਾ ਜੀ। ਇਸ ਕਰਕੇ ਇੰਨੀ ਸੰਗਤ, ਇੰਨੀ ਪੰਗਤ, ਇੰਨੇ ਮਹਾਂਪੁਰਸ਼ ਇਕੱਠੇ ਹੋਣੇ ਛੋਟੀ ਗੱਲ ਨਹੀਂ ਹੈਗੀ। ਤੇ ਇੰਨੀਆਂ ਬੇਨਤੀਆਂ ਕਰਕੇ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲਾ ਗਿਆ ਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।